ਸਤਿ ਸ੍ਰੀ ਅਕਾਲ ਦੋਸਤੋ, ਆਸ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਸਮਝਾਂਗੇ ਚਮਕੀਲਾ ਜੀ ਦਾ ਇੱਕ ਬਹੁਤ ਹੀ ਫੇਮਸ ਗੀਤ ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਜਿਸ ਦੀ ਕੰਪੋਜੀਸ਼ਨ ਉਹਨਾਂ ਨੇ ਸ਼ੁੱਧ ਭੈਰਵੀ ਵਿੱਚ ਕੀਤੀ ਹੈ। ਔਰ ਇਹ ਜਿਹੜੇ ਗੀਤ ਨੇ ਇੱਦਾਂ ਦੇ ਜਿਹੜੇ ਇੱਕ ਰਾਗ ਵਿੱਚ ਬਣੇ ਹੋਏ ਹੈ, ਇਹ ਗੀਤ ਗਾ ਕੇ ਜਾਂ ਹਾਰਮੋਨੀਅਮ ਤੇ ਸਿੱਖ ਕੇ ਅਸੀਂ ਇਹਨਾਂ ਰਾਗਾਂ ਤੇ, ਜਿਹੜੇ ਬਿਲਕੁਲ ਸਿੰਪਲ ਰਾਗ ਹੈ ਭੈਰਵੀ, ਇਹਨਾਂ ਤੇ ਆਪਣੀ ਪਕੜ ਆਸਾਨੀ ਨਾਲ ਬਣਾ ਸਕਦੇ ਹਾਂ। ਸੋ ਉਹਨਾਂ ਨੇ ਜਿਹੜਾ ਗਾਇਆ, ਜਿਹੜਾ ਉਹਨਾਂ ਦਾ ਸਕੇਲ ਹੈ, ਉਹ ਹੈ ਦੂਜਾ ਕਾਲਾ ਤਾਰ ਸਪਤਕ ਦਾ। ਪਰ ਤੁਸੀਂ ਆਪਣੇ ਮੁਤਾਬਕ ਜਿੱਥੇ ਤੁਹਾਡੀ ਆਵਾਜ਼ ਦਾ ਲਗਾਵ ਸਹੀ ਲੱਗ ਰਿਹਾ ਹੈ, ਜਿੱਥੇ ਤੁਸੀਂ ਬੇਸੁਰੇ ਨਹੀਂ ਹੋ ਰਹੇ, ਜੋ ਵੀ ਤੁਹਾਡੇ ਗਲੇ ਦੀ ਰੇਂਜ ਹੈ, ਉਸ ਸੁਰ ਤੇ ਤੁਸੀਂ ਗਾ ਸਕਦੇ ਹੋ ਭੈਰਵੀ ਰਾਗ ਬਣਾ ਕੇ। ਆਓ ਅਸੀਂ ਦੇਖਦੇ ਹਾਂ। ਖਾਂਦੇ ਪੀਂਦਿਆਂ ਨੂੰ ਵੇਖ ਕੇ ਨਾ ਸੜੀਏ, ਆਂਢ ਤੇ ਗੁਆਂਢ 'ਚ ਕਦੇ ਨਾ ਲੜੀਏ। ਖਾਂਦੇ ਪੀਂਦਿਆਂ ਨੂੰ ਵੇਖ ਕੇ ਨਾ ਸੜੀਏ, ਆਂਢ ਤੇ ਗੁਆਂਢ 'ਚ ਕਦੇ ਨਾ ਲੜੀਏ। ਵੈਰੀ ਘਰੇ ਜਾ ਕੇ ਵੀ ਕਦੇ ਨਹੀਂ ਖਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ। ਸੋ ਇਸ ਨੂੰ ਗਾਣ ਲੱਗੇ ਤੁਸੀਂ ਖਿਆਲ ਰੱਖਣਾ ਹੈ, ਭੈਰਵੀ ਰਾਗ ਬਣਾਓ ਪਹਿਲਾਂ ਆਪਣੇ ਸੁਰ ਤੋਂ। ਔਰ ਇਹ ਜਿਹੜੀ ਇਹਦੀ ਸਥਾਈ ਜਿਹੜੀ ਉੱਠ ਰਹੀ ਹੈ, ਜੋ ਪਹਿਲੀ ਲਾਈਨ ਹੈ, ਉਹ ਗੰਧਾਰ ਤੋਂ ਉੱਠ ਰਹੀ ਹੈ, ਕੋਮਲ ਗੰਧਾਰ, ਯਾਨੀ ਕਿ ਕੋਮਲ ਗਾ ਤੋਂ ਉੱਠ ਰਹੀ ਹੈਗੀ। ਤੁਸੀਂ ਜਿਹੜੇ ਵੀ ਸਕੇਲ ਤੋਂ ਬਣਾਓਗੇ, ਜਦੋਂ ਇਹਨੂੰ ਗਾਣਾ ਸ਼ੁਰੂ ਕਰੋਗੇ ਤਾਂ ਇਹ ਕੋਮਲ ਗਾ ਤੋਂ ਸਟਾਰਟ ਹੋਏਗਾ, ਜਿਵੇਂ ਪਹਿਲੇ ਤੋਂ ਲਾ ਲਓ। ਖਾਂਦੇ ਪੀਂਦਿਆਂ ਨੂੰ ਵੇਖ ਕੇ ਨਾ ਸੜੀਏ, ਆਂਢ ਤੇ ਗੁਆਂਢ 'ਚ ਕਦੇ ਨਾ ਲੜੀਏ। ਵੈਰੀ ਘਰ ਜਾ ਕੇ ਵੀ ਕਦੇ ਨਹੀਂ ਖਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ। ਸੋ ਇਸ ਤਰ੍ਹਾਂ ਦੋਸਤੋ, ਤੁਸੀਂ ਕਿਸੇ ਵੀ ਸੁਰ ਤੋਂ ਭੈਰਵੀ ਰਾਗ ਬਣਾ ਕੇ ਇਸ ਗੀਤ ਨੂੰ ਈਜ਼ੀਲੀ ਗਾ ਸਕਦੇ ਹੋ। ਆਉਣ ਵਾਲੀ ਵੀਡੀਓ 'ਚ ਮੈਂ ਭੈਰਵੀ ਰਾਗ ਨੂੰ ਤਾਨਪੁਰੇ ਤੇ ਕਿਸ ਤਰ੍ਹਾਂ ਅਸੀਂ ਸਾਧ ਸਕਦੇ ਹਾਂ, ਕਿਸ ਤਰ੍ਹਾਂ ਰਿਆਜ਼ ਕਰ ਸਕਦੇ ਹਾਂ ਔਰ ਫਿਰ ਕਿਸ ਤਰ੍ਹਾਂ ਆਸਾਨੀ ਨਾਲ ਅਸੀਂ ਫੋਕ ਗਾ ਸਕਦੇ ਹਾਂ, ਇਹ ਮੈਂ ਦੱਸਾਂਗਾ। ਬਹੁਤ ਬਹੁਤ ਸ਼ੁਕਰੀਆ।